ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ JANNAT TV. ਜਲਾਲਾਬਾਦ ਤੋਂ ਸਮਾਜ ਭਲਾਈ ਸੰਸਥਾ ਵੱਲੋਂ ਇੱਕ ਮੀਟਿੰਗ ਬੁਲਾਈ ਗਈ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਗਰੀਬ ਬੱਚਿਆਂ, ਕੁੜੀਆਂ ਦੇ ਵਿਆਹ ਲਈ ਮਤਲਬ ਜੋ ਯੋਗਦਾਨ ਅਤੇ ਜੋ ਬੱਚਿਆਂ ਦੀ ਪੜ੍ਹਾਈ ਮਾਂ ਪਿਓ ਨਹੀਂ ਕਰਵਾ ਸਕਦੇ ਜਾਂ ਟੋਪ ਤੇ ਜਾ ਰਹੇ ਹਨ, ਘਰ ਘਰ ਦੀ ਕੰਡੀਸ਼ਨ ਉੱਦਾਂ ਦੀ ਹੈ, ਉਸ ਲਈ ਇਹ ਸੰਸਥਾ ਬਣਾਈ ਰਹੀ ਬਣਾਈ ਗਈ ਹੈ। ਇਸ ਸੰਸਥਾ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ, ਜੋ ਕਿ ਤੁਹਾਨੂੰ ਇੱਕ ਅਸੀਂ ਲਾਈਵ ਦਿਖਾਉਣ ਜਾ ਰਹੇ ਹਾਂ। ਇਸ ਸੰਸਥਾ ਦੇ ਮੈਂਬਰਾਂ ਵੱਲੋਂ ਤੁਸੀਂ ਆਪ ਸੁਣੋ।
ਅਸੀਂ ਇੱਕ ਸੰਸਥਾ, ਕੁਝ ਲੋਕਾਂ ਨੇ, ਜਿਹੜੇ ਸ਼ਹਿਰਦਾਰ ਅੱਛੇ ਪਰਿਵਾਰ ਦੇ ਲੋਕਾਂ ਨੇ ਇਹ ਸੋਚ ਰੱਖ ਕੇ, ਇੱਕੋ ਸੋਚ ਵਾਲਿਆਂ ਨੇ ਇੱਕ ਸਮਾਜ ਭਲਾਈ ਸੰਸਥਾ ਬਣਾਈ ਹੈ, ਜਿਹਦੇ ਵਿੱਚ ਕੋਈ ਜ਼ਰੂਰਤਮੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇਗੀ। ਕਈਆਂ ਦੀ ਕੁ- ਕੁੜੀਆਂ ਦੀ ਸ਼ਾਦੀ ਹੋਈ ਜਾਂ ਕੋਈ ਬਿਮਾਰੀ ਦਾ ਇਲਾਜ ਨਹੀਂ ਕੋਈ ਕਰਵਾ ਸਕਦਾ, ਉਹਨਾਂ ਦਾ ਖਰਚਾ ਪਾਣੀ ਦੇਣ ਵਾਸਤੇ ਅਸੀਂ ਕਲੈਕਸ਼ਨ ਵੀ ਕਰਾਂਗੇ। ਤੇ ਅੱਜ ਸ਼ੁਰੂਆਤ ਹੋ ਚੁੱਕੀ ਹੈ। ਇੱਕ ਪਰਿਵਾਰ ਲੋੜਵੰਦ ਦੀ, ਗਰੀਬ ਘਰ ਦੀ ਕੁੜੀ ਦੀ ਸ਼ਾਦੀ ਦਸ ਮਈ ਨੂੰ ਹੋ ਰਹੀ ਹੈ, ਉਹਦੇ ਵਾਸਤੇ ਕੁਝ ਦਾਨ ਦਿੱਤਾ ਗਿਆ ਹੈ। ਕੁਝ ਮਤਲਬ ਇਕੱਠੇ ਕਰਕੇ ਪੈਸੇ ਅਸੀਂ ਉਹਦੇ ਯੂਨੀਅਨ ਵਿੱਚੋਂ ਦਿੱਤੇ ਗਏ ਨੇ। ਤੇ ਇਸੇ ਤਰ੍ਹਾਂ ਅਸੀਂ ਅਗਾਂਹ ਵੀ ਕੰਮ ਕਰਦੇ ਰਵਾਂਗੇ। ਮਹਾਰਾਜ ਸਾਡੇ ਕੋਲ ਚੰਗੇ ਕੰਮ ਕਰਵਾਈ ਰੱਖੇ। ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਇਹ ਕੰਮ ਚੱਲਦਾ ਰਹੇਗਾ।
ਤੁਹਾਡੇ ਕੁੱਲ ਕਿੰਨੇ ਮੈਂਬਰ ਨੇ ਜੀ ਇਸ ਸੰਸਥਾ ਦੇ?
ਪੈਂਤੀ ਦੇ ਕਰੀਬ ਹੋ ਗਏ, ਤੀਹ ਪੈਂਤੀ।
ਕੱਲ੍ਹ ਸਾਡੇ ਕੱਲ੍ਹ ਤੱਕ ਪੈਂਤੀ ਮੈਂਬਰ ਬਣ ਚੁੱਕੇ ਨੇ ਜੀ। ਅਜੇ ਵੀ ਸਾਨੂੰ ਆਫਰਾਂ ਆ ਰਹੀਆਂ ਨੇ ਵੀ ਸਾਨੂੰ ਵੀ ਵਿੱਚ ਰਲਾ ਲਓ, ਅਸੀਂ ਵੀ ਬਣਨਾ ਚਾਹੁੰਦੇ ਹਾਂ। ਇਹ ਜਿਵੇਂ ਜਿਵੇਂ ਐਡ ਹੋਏਗੀ ਜੀ, ਜਿਵੇਂ ਜਿਵੇਂ ਲੋਕੀ ਦਾਨ ਦੇਣ ਵਾਲੇ ਬਹੁਤ ਜ਼ਿਆਦਾ ਉਤਸ਼ਾਹਿਤ ਨੇ, ਤੇ ਜਿਵੇਂ ਜਿਵੇਂ ਜੁੜਨਗੇ ਅਸੀਂ ਜੋੜੀ ਚੱਲਾਂਗੇ ਨਾਲ, ਇਹ ਵੀ ਕਾਰਵਾਂ ਵੱਡਾ ਹੁੰਦਾ ਜਾਏਗਾ। ਤੇ ਜਿੰਨੀ ਵੀ ਸਹਾਇਤਾ ਹੋ ਸਕੀ ਲੋਕਾਂ ਦੇ ਅ, ਅ, ਪਰਿਵਾਰਾਂ ਦੀ ਸਹਾਇਤਾ ਕਰਨ ਵਾਸਤੇ ਹੀ ਅਸੀਂ ਕੰਮ ਕਰਨਾ ਜੀ।
ਪਿਛਲੇ ਇੱਕ ਡੇਢ ਮਹੀਨੇ ਤੋਂ ਜਲਾਲਾਬਾਦ ਦੇ ਵਿੱਚ ਇੱਕ ਨਿਸ਼ਕਾਮ ਸੇਵਾ ਦੇ ਕਰਕੇ ਇੱਕੋ ਸੋਚ ਵਾਲੇ ਕੁਝ ਵਿਅਕਤੀਆਂ ਨੇ ਔਰ ਸ਼੍ਰੀ ਓਮ ਪ੍ਰਕਾਸ਼ ਜੀ ਕੁੱਕੜ ਔਰ ਸ਼੍ਰੀ ਮਦਨ ਲਾਲ ਗੁੰਬਰ ਜੀ ਦੇ ਅੰਡਰ ਇੱਕ ਦੋ ਕੰਮ ਕੀਤੇ ਅੱਛੇ, ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦੀ ਸ਼ਾਦੀ ਕੀਤੀ ਹੈ। ਤਾਂ ਅੱਜ ਉਸ ਕੰਮਾਂ ਦੇ ਵਾਸਤੇ ਹੀ, ਉਸ ਸੇਵਾ ਦੇ ਵਾਸਤੇ ਇੱਕ ਵਿਧੀਵਤ ਤਰੀਕੇ ਦੇ ਨਾਲ ਇੱਕ ਸੰਸਥਾ ਬਣਾ ਕੇ, ਤਾਂ ਕਿ ਹੋਰ ਲੋਕ ਨਾਲ ਜੁੜ ਸਕਣ, ਤਾਂ ਉਹ ਸੰਸਥਾ ਬਣਾ ਕੇ ਇਹ ਅੱਜ ਬਣਾਈ ਗਈ ਹੈ। ਔਰ ਉਸ ਦੇ ਕੁਝ ਵਿਚਾਰ ਵਿਮਰਸ਼ ਕੀਤਾ ਗਿਆ ਹੈ ਕਿ ਜ਼ਰੂਰਤਮੰਦ ਪਰਿਵਾਰਾਂ ਦੇ ਅਸੀਂ ਕਿਸ ਤਰ੍ਹਾਂ ਮਦਦ ਕਰਨੀ ਹੈ ਔਰ ਸਮਾਜ ਦੇ ਵਿੱਚ ਇੱਕ ਅੱਛੀ ਸੇਧ ਦੇਣੀ ਹੈ ਸਮਾਜ ਨੂੰ। ਇਸ ਸੋਚ ਦੇ ਨਾਲ ਹੀ ਇਸ ਸੰਸਥਾ ਦਾ ਗਠਨ ਕੀਤਾ ਗਿਆ।
ਸਮਾਜ ਭਲਾਈ ਸੰਸਥਾ ਬਣਾਈ ਗਈ, ਅੱਜ ਉਸੇ ਦੇ ਰਿਗਾਰਡਿੰਗ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ 'ਚ ਸਾਰੇ ਮੈਂਬਰ ਸਾਹਿਬਾਨ ਹਾਜ਼ਰ ਨੇ। ਔਰ ਇਹ ਸਿਰਫ ਲੋਕਾਂ ਦੀ ਭਲਾਈ ਵਾਸਤੇ ਇਹ ਸੰਸਥਾ ਬਣਾਈ ਗਈ, ਜਿਹਦੇ ਜ਼ਰੂਰਤਮੰਦ ਪਰਿਵਾਰ, ਚਾਹੇ ਉਹ ਕਿਸੇ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋਣ, ਲੋੜਵੰਦ ਪਰਿਵਾਰਾਂ ਦੇ ਲੜਕੀ ਦੀ ਸ਼ਾਦੀ ਵਾਸਤੇ, ਕੋਈ ਬੱਚਾ ਪੜ੍ਹਾਈ ਪੜ੍ਹਨਾ ਚਾਹੁੰਦਾ ਹੋਵੇ ਉਹਦੀ ਫੀਸ ਵਾਸਤੇ, ਕੋਈ ਬਿਮਾਰ ਹੈ ਉਹਦੀ ਬਿਮਾਰੀ ਦੇ ਇਲਾਜ ਵਾਸਤੇ। ਔਰ ਇਹ ਸਾਰਿਆਂ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਹੈ। ਔਰ ਇਹਦੇ ਵਿੱਚ ਅਸੀਂ ਇੱਕ ਫਿਕਸ ਕਰਤਾ, ਹਰ ਮਹੀਨੇ ਯੋਗਦਾਨ ਪਾਇਆ ਕਰਾਂਗੇ ਸਾਰੇ ਮੈਂਬਰ, ਔਰ ਜਿੱਥੇ ਵੀ ਜ਼ਰੂਰਤ ਹੋਏਗੀ ਸਾਡੀ ਇੱਕ ਕਮੇਟੀ ਉਸ ਚੀਜ਼ ਨੂੰ ਪਹਿਲੇ ਵੈਰੀਫਾਈ ਕਰੇਗੀ, ਉਸ ਤੋਂ ਬਾਅਦ ਜਿਹੜਾ ਉਸ ਨੂੰ ਲਾਗੂ ਕੀਤਾ ਜਾਏਗਾ। ਔਰ ਇਹ ਅੱਛੇ ਕੰਮ ਨੇ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਸੰਸਥਾ ਨਾਲ ਜਿੰਨਾ ਕੁ ਵੱਧ ਤੋਂ ਵੱਧ ਜੁੜ ਸਕੇ, ਕਿਉਂਕਿ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਕੁੱਕੜ ਜੀ ਨੇ, ਉਹਨਾਂ ਦਾ ਨੰਬਰ ਵੀ ਤੁਸੀਂ, ਮੇਰੀ ਇਹ ਬੇਨਤੀ ਵੀ ਸਕਰੀਨ ਤੇ ਜ਼ਰੂਰ ਚਲਾਓ, ਵੀ ਜਿੰਨੇ ਵੀ ਮੈਂਬਰ ਬਣਨਾ ਹੋਵੇ ਉਹਨਾਂ ਨਾਲ ਕੰਟੈਕਟ ਕਰੇ ਤੇ ਔਰ ਇਸ ਸੰਸਥਾ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ। ਮਿਹਰਬਾਨੀ।
ਹਾਂਜੀ ਸਰ, ਜੋ ਤੁਸੀਂ ਸੰਸਥਾ ਬਣਾਈ ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਸੰਸਥਾ ਦਾ ਨਾਮ ਕੀ ਹੈ, ਇਸ ਬਾਰੇ ਤੁਸੀਂ ਦੱਸੋ।
ਅਸੀਂ ਜੀ ਇੱਕ ਸੰਸਥਾ ਬਣਾਈ ਹੈ, ਸਮਾਜ ਭਲਾਈ ਸੰਸਥਾ ਜੀ। ਇਹ ਸਭ ਜ਼ਰੂਰਤਮੰਦ ਪਰਿਵਾਰਾਂ ਦੇ, ਕਿਸੇ ਲੜਕੀ ਦੀ ਸ਼ਾਦੀ ਹੈ ਜਾਂ ਕੋਈ ਬੱਚੇ ਮਤਲਬ ਪੜ੍ਹ ਨਹੀਂ ਸਕਦਾ, ਉਸ ਦੀ ਫੀਸ ਭਰਨੀ ਹੋਵੇ, ਕੋਈ ਬਿਮਾਰ ਦਾ ਇਲਾਜ ਕਰਾਉਣ ਵਾਸਤੇ ਜੀ, ਹਰ ਤਰ੍ਹਾਂ ਦੀ ਸਹਾਇਤਾ ਅਸੀਂ ਕਰਾਂਗੇ ਜੀ ਜ਼ਰੂਰਤਮੰਦ ਪਰਿਵਾਰਾਂ ਦੀ ਜੀ।
ਜਿਹੜੀ ਇਹ ਸੰਸਥਾ ਬਣਾਈ ਹੈ, ਇਹ ਸੰਸਥਾ ਕਦੋਂ ਤੋਂ ਚੱਲ ਰਹੀ ਹੈ? ਮਤਲਬ ਇਸ ਤੋਂ ਪਹਿਲੇ, ਸੰਸਥਾ ਬਣਾਉਣ ਤੋਂ ਪਹਿਲੇ ਤੁਸੀਂ ਕੁਝ ਕੰਮ ਕੀਤੇ ਹਨ, ਉਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਬਸ ਮਹੀਨੇ ਡੇਢ ਮਹੀਨੇ ਤੋਂ ਦੋ ਤਿੰਨ ਤਿੰਨ ਮੈਰਿਜਾਂ ਕਰਾਈਆਂ ਸੀ ਜੀ ਜ਼ਰੂਰਤਮੰਦ ਪਰਿਵਾਰਾਂ ਦੀਆਂ। ਹੁਣ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਹ ਸੰਸਥਾ ਬਣਾਈ ਹੈ ਜੀ। ਅਸੀਂ ਮਤਲਬ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਕਿ ਪਰਮਾਤਮਾ ਸਾਡੇ ਕੋਲ ਸੇਵਾ ਲੈਂਦੇ ਰਹਿਣ। ਜਿੰਨਾ ਕੁ ਸਾਡੇ ਕੋਲ ਹੋਇਆ ਜੀ, ਸਾਰੇ ਰਲ ਮਿਲ ਕੇ, ਖੰਨਾ ਸਾਹਿਬ ਹੈਗੇ ਨੇ ਜੀ, ਉਹ ਸਾਡੇ ਕਪਿਲ ਜੀ, ਮੇਰੇ ਬ੍ਰਦਰ ਰਸ਼ਮੀ ਜੀ, ਕੇਵਲ ਜੀ, ਦੂਜਾ ਜੀ, ਰਜੀਵ ਦੂਜਾ ਜੀ, ਵਿਜੇ ਬਾਗਲਾ ਜੀ, ਸਾਰੇ ਰਲ ਮਿਲ ਕੇ। ਹੋਰ ਵੀ ਸਾਡੀ ਅਪੀਲ ਹੈ, ਜਿਹੜਾ ਸਾਡੇ ਨਾਲ ਜੁੜਨਾ ਚਾਹੁੰਦਾ ਹੈ, ਉਹ ਜੁੜੇ ਆ ਕੇ ਤੇ ਅ- ਸਾਡੇ ਅਸੀਂ ਤਿਆਰ ਹਾਂ ਜੀ। ਅਸੀਂ ਮਤਲਬ ਜਿੰਨਾ ਜੀ ਸਾਡੇ ਕੋਲ ਸੇਵਾ ਹੋਈ ਅਸੀਂ ਕਰਦੇ ਰਹਾਂਗੇ ਜੀ। ਪਰਮਾਤਮਾ ਸਾਡੇ ਤੇ ਮਿਹਰ ਹੱਥ ਬਣਾਈ ਰੱਖੇ।
ਇਸ ਸੰਸਥਾ ਦੇ ਜੋ ਤੁਸੀਂ ਮੈਂਬਰ ਬਣਾਏ ਹਨ ਜਾਂ ਨਿਯੁਕਤ ਕੀਤੇ ਗਏ ਹਨ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੇ ਕਪਿਲ ਜੀ ਗੁੰਬਰ ਤੇ ਬਾਊ ਮੰਦਲਾ ਜੀ ਗੁੰਬਰ, ਉਹ ਸਰਪ੍ਰਸਤ ਨੇ ਜੀ। ਮੈਨੂੰ ਉਹਨਾਂ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਹੈ ਜੀ। ਸੁਭਾਸ਼ ਚੰਦਰ ਗੁੰਬਰ ਜੀ ਵਾਈਸ ਪ੍ਰਧਾਨ ਨੇ ਜੀ। ਆਪਣੇ ਜੀ ਰਾਣਾ ਜੀ, ਰਮੇਸ਼ ਰਾਣਾ ਜੀ, ਇਹ ਆਪਣੇ ਖਜ਼ਾਨਚੀ ਨੇ ਜੀ। ਔਰ ਸਾਡੇ ਇੱਕ ਪਵਨ ਕਮਰਾ ਜੀ, ਉਹਨਾਂ ਨੂੰ ਸੈਕਟਰੀ ਦੀ ਜ਼ਿੰਮੇਵਾਰੀ ਸੌਂਪੀ ਹੈ। ਰਕੇਸ਼ ਕੁਮਾਰ ਜੀ ਮਿੱਢਾ ਔਰ ਦਵਿੰਦਰ ਕੁੱਕੜ ਜੀ, ਇਹ ਸਾਡੇ ਸਲਾਹਕਾਰ ਨੇ ਜੀ।